ਮੈਂ ਅੱਜ ਫਸਟ ਟਾਈਮ ਵਿਆਹ ਤੋਂ ਬਾਅਦ ਅੱਜ ਕੁਛ ਨਾ ਕੁਛ ਤੰਜਾ ਨੂੰ ਬਣਾ ਕੇ ਖਵਾਉਂਗਾ। ਯਾਰ, ਉਹ ਚੀਜ਼ ਬ੍ਰੈਡ ਨਾਲ ਬਣਨੀ ਸੀ, ਬ੍ਰੈਡ ਤਾਂ ਮੈਂ ਲੈ ਕੇ ਨਹੀਂ ਆਇਆ।
ਓਹੋ।
ਕਦੇ ਕਦੇ ਮਾਸਟਰ ਸ਼ੈਫ ਵੀ ਬਣਨਾ ਚਾਹੀਦਾ। ਯਾਰ, ਇਹ ਤਾਂ ਰਮੋਂਦਾ ਬਹੁਤ ਆ। ਸੋ ਸਭ ਤੋਂ ਪਹਿਲਾਂ ਆਪਾਂ ਵੈਜੀਟੇਬਲਸ ਜਿਹੜੀਆਂ ਆ, ਉਹਨੂੰ ਕਰਾਂਗੇ ਵਾਸ਼। ਫਾਈਨਲੀ ਸਾਡੀ ਜਿਹੜੀ ਚੌਪਿੰਗ ਹੋ ਗਈ ਆ ਕੰਪਲੀਟ।
मेरे सरदार जी kitchen में काम करते हुए बैक कैमरा में बहुत अच्छा लग रहा है।
ਸਾਕਸ਼ੀ ਦਾ ਫੋਨ ਆਇਆ। ਅਸੀਂ ਹੁਣ ਨਾ ਫੂਡ ਬਲੌਗ ਸ਼ੁਰੂ ਕਰਨ ਲੱਗੇ। ਅਸੀਂ ਨਹੀਂ ਹੁਣ ਉਹ ਹੈ ਨਹੀਂ, ਬਾਜ਼ਾਰ ਬਜ਼ੂਰ ਵਾਲੇ ਨਹੀਂ ਚੱਲਦੇ ਪਏ। ਦਲਜੀਤ, ਦਾਲ ਚੁੱਕਦੀ, ਆਟਾ ਗੁੰਨ੍ਹਣਾ ਦੱਸ।
<laughs>
ਹੋਰ ਕੰਮ।
एक ही दिन बोला था कुछ करने के लिए, ऐसे हो गया।
ਹਾਂਜੀ, ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਮੈਨੂੰ ਤੰਜਾ ਹਮੇਸ਼ਾ ਕਹਿੰਦੀ ਰਹਿੰਦੀ, ਤੁਸੀਂ ਵੀ ਕਦੇ ਕੁਝ ਬਣਾ ਕੇ ਖਵਾਇਆ ਕਰੋ। ਮੈਂ ਐਵੇਂ ਇਹਨੂੰ ਆਪਣੇ ਪੁਰਾਣੀਆਂ ਗੱਲਾਂ ਸੁਣਾਉਂਦਾ ਸੀ ਕਿ ਮੈਂ ਵੀ ਬੜਾ kitchen 'ਚ ਕੰਮ ਕਰਦਾ ਰਿਹਾ ਜਦੋਂ ਮੈਂ ਫ੍ਰੀ ਹੁੰਦਾ ਸੀ ਘਰੇ ਪਹਿਲਾਂ। ਸੋ ਅੱਜ ਕਹਿੰਦੀ ਤੁਸੀਂ ਗੱਲਾਂ ਕਰਦੇ ਰਹਿੰਦੇ, ਕਦੇ ਦਿਖਾਇਆ ਵੀ ਕਰੋ ਕੁਝ। ਸੋ ਮੈਂ ਅੱਜ ਫਸਟ ਟਾਈਮ ਵਿਆਹ ਤੋਂ ਬਾਅਦ ਅੱਜ ਕੁਛ ਨਾ ਕੁਛ ਤੰਜਾ ਨੂੰ ਬਣਾ ਕੇ ਖਵਾਉਂਗਾ।
अभी हम आज kitchen में खड़े हैं और दिखा देना मैं कहाँ खड़ी। और ये पूरा ना पीरा।
ਇਹਨਾਂ ਪੀੜਾ, ਹਾਂਜੀ, ਉਹ ਫੱਟੀ ਦੇ ਉੱਤੇ ਹੀ ਆ। ਮੈਂ ਕਿਹਾ ਚਲ ਥੋੜਾ ਮੈਚ ਹੋ ਜਾਊ। ਸੋ ਅਸੀਂ ਹੈਗੇ kitchen ਦੇ ਵਿੱਚ, ਤੁਹਾਨੂੰ ਪਤਾ ਜੁਲਾਈ ਮਹੀਨਾ ਚੱਲਦਾ ਪਿਆ ਤੇ ਗਰਮੀ ਇੰਨੀ ਹੈ ਨਾ, ਅੱਜ ਫੇਰ ਵੀ ਮੈਂ ਕੁਛ ਨਾ ਕੁਛ ਤੰਜਾ ਨੂੰ ਬਣਾ ਕੇ ਖਿਲਾਊਂਗਾ। ਮੈਂ ਕਿਹਾ ਜਦ ਤੁਸੀਂ ਲੇਡੀਜ਼ ਰੋਜ਼ kitchen 'ਚ ਗਰਮੀ 'ਚ ਕੰਮ ਕਰ ਸਕਦੇ ਆ ਤੇ ਬੰਦਾ ਵੀ ਇੱਕ ਅੱਧਾ ਦਿਨ ਤੇ ਕਰ ਹੀ ਸਕਦਾ। ਮੈਂ ਵੀ ਅੱਜ ਫੀਲ ਕਰਾਂਗਾ ਕਿੰਨੀ ਕੁ ਗਰਮੀ ਆ।
तो आइए, हमारे ब्लॉग पे बने रहे।
ਤੁਸੀਂ
अब सरदार जी करते हैं स्टार्ट। मैं तो कुछ भी नहीं करूँगी, है ना, मैं बस सरदार जी का थोड़ा बहुत पानी चाय में सेवा करूँगी।
ਪਰ ਇੱਕ ਗਲਤੀ ਹੋ ਗਈ ਆ।
क्या हुआ?
ਯਾਰ, ਉਹ ਚੀਜ਼ ਬ੍ਰੈਡ ਨਾਲ ਬਣਨੀ ਸੀ, ਬ੍ਰੈਡ ਤਾਂ ਮੈਂ ਲੈ ਕੇ ਨਹੀਂ ਆਇਆ।
ओहो।
ਓਹੋ, ਮੈਨੂੰ ਹੁਣ ਫੇਰ ਜਾਣਾ ਪੈਣਾ ਬਾਜ਼ਾਰ।
फिर दुकान जाना पड़ेगा।
ਮੈਂ ਬਾਕੀ ਚੀਜ਼ਾਂ ਲੈ ਆਇਆ, ਬ੍ਰੈਡ ਜਿਹੜੇ ਮੇਨ ਆ ਉਹ ਮੈਂ ਲੈ ਕੇ ਨਹੀਂ ਆਇਆ। ਸੋ ਹੁਣ ਮੈਂ ਜਾ ਰਿਹਾ
तो फिर सरदार जी जाएंगे बाजार, फिर लेके आएंगे ब्रेड, तो फिर करते हैं हमारे कुकिंग स्टार्ट।
ਬਾਜ਼ਾਰ ਜਾਣਾ। ਹਾਂਜੀ, ਸੋ ਮਿਲਦੇ ਆ ਤੁਹਾਨੂੰ, ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਵਿੱਚ।
तो फाइनली फाइनली सरदार जी लेके आए ब्रेड।
ਸਭ ਤੋਂ ਪਹਿਲਾਂ ਆਪਾਂ ਕਲੀਨ ਕਰਾਂਗੇ ਇਹਨੂੰ।
कब से पड़ा है इसे?
ਖੋਲੀ ਤਾਂ ਵਿੱਚ ਇੱਧਰ ਆ ਦੇਖ, ਥੋੜਾ ਜਿਹਾ ਇਹ ਰਸਟੀ ਹੋ ਗਿਆ।
देखो,
ਇਹ ਐਕਚੁਅਲ ਚ ਪੁਰਾਣੇ ਘਰੋਂ ਮੰਮੀ ਹੁਣੇ ਲੈ ਕੇ ਆਏ ਜਾ ਕੇ।
इसको साफ करेंगे, फिर शुरू करेंगे।
ਪਹਿਲਾਂ ਚਲਾ ਕੇ ਤਾਂ ਵੇਖ ਲਈਏ, ਹੋਰ ਨਾ ਸਾਡਾ ਉਹੀ ਕੰਮ ਹੋ ਜੇ, ਸਾਰਾ ਕੁਝ ਕੱਟ ਕੇ ਰੱਖਿਆ ਵੀ ਇਹ ਚੱਲੇ ਹੀ ਨਾ।
बने ना।
हुआ ऑन, चलो ठीक ठीक है।
ਚੱਲਦਾ ਚੱਲਦਾ, ਜਦੋਂ ਬਣ ਜਾਂਦਾ ਫਿਰ ਗ੍ਰੀਨ ਹੋ ਜਾਂਦੀ ਲਾਈਟ ਇੱਥੋਂ। ਠੀਕ ਆ, ਫਾਈਨਲੀ ਸਾਡੀ ਮਸ਼ੀਨ ਹੈਗੀ ਆ ਓਕੇ ਬਣਾਉਣ ਲਈ। ਹੁਣ ਆਪਾਂ ਇਹਨੂੰ ਥੋੜੇ ਕਰਦੇ ਆ ਕਲੀਨ, ਉਸ ਤੋਂ ਬਾਅਦ ਵੀਲ ਸਟਾਰਟ ਟਕ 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 ਚੌਪਿੰਗ। ਤੰਜਾ ਕਰਦੀ ਪਈ ਆ ਕਲੀਨ ਆਪਣੇ ਟੋਸਟਰ, ਖਰੇ ਸੈਂਡਵਿਚ ਮੇਕਰ ਕਹਿੰਦੇ ਇਹਨੂੰ। ਸੋ ਤੁਸੀਂ ਹੁਣ ਸਮਝ ਹੀ ਗਏ ਹੋਣੇ ਆਪਾਂ ਕੀ ਬਣਾਉਣ ਲੱਗੇ ਆ। ਸੋ ਫੇਰ ਵੀ ਕਈਆਂ ਨੂੰ ਨਹੀਂ ਪਤਾ ਹੋਣਾ ਤੇ ਚਲੋ ਆਪਾਂ ਬਾਅਦ ਚ ਰਿਵੀਲ ਕਰਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਵੈਜੀਟੇਬਲਸ ਜਿਹੜੀਆਂ ਆ ਉਹਨੂੰ ਕਰਾਂਗੇ ਵਾਸ਼ ਚੰਗੀ ਤਰ੍ਹਾਂ।
कैप्सिकम क्यूकम्बर को कर लिया वॉश, टोमेटो
ਕੁਕੂੰਬਰ ਔਰ ਟੋਮੈਟੋ। ਆਪਾਂ ਜ਼ਿਆਦਾ ਟੋਮੈਟੋ ਨਹੀਂ ਪਾਉਣਾ ਹੈਗਾ ਵਿੱਚ, because Tanuja don't like much ਟਮਾਟਰ।
तो ਹੋ ਗਿਆ ਸਾਡੇ ਵੈਜੀਟੇਬਲਸ ਰੈਡੀ।
ਹਾਂਜੀ,
ਨਾਲ ਨਾਲ ਮੈਂ ਤੁਹਾਨੂੰ ਮੇਰਾ ਟੁੱਟਾ ਫੁੱਟਾ ਪੰਜਾਬੀ ਵੀ ਤੁਹਾਡੇ ਨਾਲ ਮੈਂ ਗੱਲ ਕਰੂੰਗੀ। ਤਾਂ ਸਾਡਾ ਹੋ ਗਿਆ ਸਬਜ਼ੀ ਰੈਡੀ। ਹੁਣ ਪਿਆਜ਼ ਕਾਟਾਂਗੇ। ਮੈਂ ਪਿਆਜ਼ ਨਹੀਂ ਕਾਟੂੰਗੀ, ਮੇਰੇ ਆਂਸੂ ਬਹੁਤ ਆਉਂਦਾ
ਤੇ ਮੇਰੇ ਵੀ ਤਾਂ ਆਉਣੇ ਆ, ਮੇਰੀਆਂ ਲੋਹੇ ਦੀਆਂ ਅੱਖਾਂ।
करती हूँ पर मैं
ਸਭ ਤੋਂ ਪਹਿਲਾਂ we have to chop all vegetables. Tanuja ਕਰੂਗੀ ਚੌਪਿੰਗ। ਤੰਜਾ ਲੱਗੀ ਹੋਈ ਆ ਸੈਟਿੰਗ ਕਰਨ ਪੂਰੀ, ਕਿਉਂਕਿ ਵੀਡੀਓ 'ਚ ਇਹਨੂੰ ਲੱਗਦਾ ਕਿ ਗੰਦ ਨਾ ਆ ਜੇ। ਉੱਦਾਂ ਭਾਵੇਂ ਸਫਾਈ ਕਰਨ ਨਾ ਕਰਨ, ਪਰ ਇਹਨੇ ਵੀਡੀਓ ਬਣਾਉਣ ਲਈ ਜ਼ਰੂਰ ਕਰ ਦੇਣੀ।
नहीं, ऐसे
ਨਹੀਂ, ਮੈਂ ਮਜ਼ਾਕ ਕਰਦਾ, ਹਰ ਸੰਡੇ ਸਫਾਈ ਕਰੀਦੀ ਆ, ਇਹੀ ਕਰਦੀ ਸਪੈਸ਼ਲੀ। ਸੋ ਕਦੇ ਕਦੇ ਮਾਸਟਰ ਸ਼ੈਫ ਵੀ ਬਣਨਾ ਚਾਹੀਦਾ। ਯਾਰ, ਇਹ ਤਾਂ ਰਮੋਂਦਾ ਬਹੁਤ ਆ।
पहली बार प्याज काटा तभी तो। आज सरदार जी के प्याज काटते काटते सरदार जी का रोने का दिन भी है। बोलते रोंदा बड़ा है, इतना कुछ बोले।
ਆਏ ਹੋਏ, ਆ ਵਿੰਗਾ ਟੇਢਾ ਜਿਹਾ ਹੋ ਗਿਆ ਪਿਆਜ਼ ਦਾ ਭੜਥਾ ਬਣ ਜਾਣਾ ਮੇਰੇ ਕੋਲੋਂ ਤੂੰ।
कोई बात नहीं, नहीं करेंगे।
ਸੋ ਚੌਪਿੰਗ ਹੋ ਗਈ ਸਾਡੀ ਸਟਾਰਟ। ਸੋ ਅੱਜ ਅਸੀਂ ਦੋਵੇਂ ਰਲ ਕੇ ਕੁਝ ਬਣਾਉਣ ਜਾ ਰਹੇ ਹਾਂ।
और प्याज बहुत महंगा हुआ है मार्केट में।
ਹਾਂ,
कितने कितने 50 रुपए केजी हो गया, 50 रुपए केजी।
ਆਹੋ, 50 ਰੁਪਏ ਕਿਲੋ। ਸੋ ਪਿਆਜ਼ ਹੌਲੀ ਹੌਲੀ ਕਹਿੰਦੇ ਸੁਨਿਆਰੇ ਤੋਂ ਨਾ ਮਿਲਣ ਲੱਗ ਪਏ।
और पिछले बार टमाटर बहुत महंगा हुआ था।
ਇਹ ਆਪਣੀ ਹੈਗੀ ਬਟਰ ਸਲਾਈਸ।
नहीं है तो चीज स्लाइस नहीं है, आप बटर बोले जाते, चीज है तो ये तो बटर दूसरा है।
ਵਾਹ ਵਾਹ ਵਾਹ, ਚੀਜ਼ ਸਲਾਈਸ।
हाँ,
ਉਹ ਸੌਰੀ ਮਿੱਤਰੋ, ਚੀਜ਼ ਸਲਾਈਸ ਆ। ਵੈਸੇ ਤੁਹਾਨੂੰ ਪਤਾ ਹੀ ਹੋਣਾ, ਕਿਉਂਕਿ ਆਪਾਂ ਕਿਹੜਾ ਕਿਚਨ 'ਚ ਕੰਮ ਕਰੀਦਾ। ਹੁਣ ਆ ਗਏ ਆਪਣੇ ਚੀਜ਼ ਸਲਾਈਸ, ਇਹਨੂੰ ਆਪਾਂ ਕੱਟ ਕਰ ਲੈਂਦੇ ਆ।
ਆਪਣੇ ਹੋ ਗਏ ਹੁਣ ਚੀਜ਼ ਸਲਾਈਸ ਵੀ ਕੱਟ। ਤੰਜਾ ਨੇ ਚੌਪ ਕਰ ਦਿੱਤਾ, ਠੀਕ ਹੈ, ਪਿਆਜ਼ ਤੇ ਟਮਾਟਰ ਤੇ ਆ ਵੀ ਧਨੀਆ। ਸੋ ਤੰਜਾ is chopping, stuffing ਕਰਨ ਵਾਸਤੇ। ਕੁਕਿੰਗ ਦਾ ਤਾਂ ਮੈਨੂੰ ਬੜਾ ਸ਼ੌਂਕ ਸੀ, ਪਰ ਕੀ ਕਰੀਏ, ਗਰਮੀ 'ਚ ਕਿਹੜਾ ਖੜੇ।
हो गया।
ਹੁਣ ਆਪਣਾ ਕੁਕੰਬਰ ਖੀਰਾ ਜਿਹੜਾ ਉਹ ਵੀ ਤਿਆਰ ਹੋ ਗਿਆ ਵਾ ਚੌਪ ਕਰਕੇ।
लास्ट
ਲਾਸਟ ਮੇ ਹੁਣ ਕੈਪਸੀਕਮ, ਜਿਹੜੀਆਂ ਸ਼ਿਮਲਾ ਮਿਰਚਾਂ ਜਿਹਨੂੰ ਕਹਿੰਦੇ ਆ, ਉਹ ਹੋ ਗਈਆਂ। ਹੁੰਦੀਆਂ ਪੰਜਾਬ ਦੇ ਤੇ ਕਹਿੰਦੇ ਸ਼ਿਮਲਾ ਮਿਰਚਾਂ।
मेरे पास में समझ नहीं आया किधर रखा।
ਮੈਂ
ये सरदार जी काटेंगे। जब भी मैं खाना बनाती हूँ ना kitchen में, मैं किसी को आने नहीं देती हूँ। खाना बनने के बाद मम्मी भी नहीं आती है, सरदार जी भी नहीं आते। मेरा आदत है मैं अकेले सब काम खत्म करके लास्ट में खाने के लिए बुलाऊँ। कोई भी नहीं आता जब भी मैं खाना बनाती हूँ। इवन सिक्किम में भी ऐसा ही है मेरे आदत। मुझे पसंद नहीं कोई आके मुझे डिस्टर्ब करे, है ना।
ਮੈਂ
<laughs>
ਗਾਲਾਂ ਨਾ ਬਣਾ। ਫਾਈਨਲੀ ਸਾਡੀ ਜਿਹੜੀ ਚੌਪਿੰਗ ਹੋ ਗਈ ਆ ਕੰਪਲੀਟ।
ये मैं करूँ साफ, मुझे क्लीन चाहिए kitchen, इधर उधर हो रहा है।
ਸੋ ਤੰਜਾ ਕਰੂਗੀ ਪਹਿਲਾਂ kitchen ਕਲੀਨ, ਫਿਰ ਆਪਾਂ ਉੱਥੇ ਸਟਾਰਟ ਕਰਦੇ ਹਾਂ ਬਣਾਉਣੇ। ਡਨ। ਸੋ ਸਭ ਤੋਂ ਪਹਿਲਾਂ ਆਪਾਂ ਲੈਣੀ ਹੈ ਜੀ ਬ੍ਰੈਡ। ਉਸ ਤੋਂ ਬਾਅਦ ਜਿਹੜਾ ਜਿਹੜਾ ਆਪਾਂ ਸਮਾਨ ਕੀਤਾ ਚੌਪ ਉਹ, ਤੇ
मुझे तो बनाने नहीं आता है, सरदार जी बना रहे, मैं मेरा काम खत्म।
ਕੋਈ ਨਹੀਂ, this is my first and last time, then after you will make for us.
<laughs> Last भी बोल दिया।
Don't worry, you will make for us.
ठीक है।
ਸੋ ਆ ਹੋ ਗਿਆ ਜੀ ਚੀਜ਼ ਸਲਾਈਡ। ਹੁਣ ਜਿਹੜਾ ਆਹ ਬ੍ਰੈਡ ਹੁੰਦਾ, ਇਹਨੂੰ ਆਪਾਂ ਪਕਾ ਕੇ ਮਾਰੀਦਾ ਇਹ ਖਾਈ ਤੂੰ ਸ਼ਾਮ ਨੂੰ ਚਾਹ ਦੇ ਨਾਲ। ਸਭ ਤੋਂ ਪਹਿਲਾਂ ਆਪਾਂ ਰੱਖਾਂਗੇ ਜੀ ਚੀਜ਼। ਪਹਿਲਾਂ ਨਮਕ ਵਗੈਰਾ ਕੱਢ ਲਾ ਜਿਹੜੇ ਆਪਾਂ ਪਾਉਣੇ ਉੱਤੇ।
नींबू पानी पीना।
ਆਹੋ ਯਾਰ, ਗਰਮੀ ਬਹੁਤ ਆ। ਤੰਜਾ ਨੇ ਪਹਿਲਾਂ ਹੀ ਮੇਰੇ ਲਈ ਨਿੰਬੂ ਪਾਣੀ ਬਣਾ ਕੇ ਰੱਖਿਆ ਸੀ। ਸੋ ਹੁਣ ਆਪਾਂ ਪਹਿਲਾਂ ਪੀਂਦੇ ਹਾਂ ਨਿੰਬੂ ਪਾਣੀ, ਉਸ ਤੋਂ ਬਾਅਦ ਆਪਾਂ ਸਟਾਰਟ ਕਰਦੇ ਹਾਂ। ਬਸ ਬਾਕੀ ਤੂੰ ਪੀ ਲਾ, ਗਰਮੀ ਆ। ਹੁਣ ਆਪਣਾ ਸਾਰਾ ਹੋ ਗਿਆ ready. So we are making sandwich. Chilli flakes ਆਪਾਂ ਥੋੜੇ ਥੋੜੇ ਪਾ ਲੈਣੇ ਉੱਤੇ, ਜਿਹੜੇ ਡੋਮੀਨੋਜ਼ ਤੋਂ ਨਿਕਲਦੇ ਪਾ ਲੈਣੇ ਉੱਤੇ ਫਲੇਕਸ, ਠੀਕ ਆ। ਉਸ ਤੋਂ ਬਾਅਦ ਆਪਾਂ ਹੁਣ ਕਰਨ ਲੱਗੇ ਆ ਜੀ ਸਟਫਿੰਗ। ਸਭ ਤੋਂ ਪਹਿਲਾਂ ਆਪਾਂ ਪਾਉਂਦੇ ਆ ਸ਼ਿਮਲਾ ਮਿਰਚ।
शिमला मिर्च।
ਕੈਪਸੀਕਮ ਤੇ ਫਿਰ ਆਪਾਂ ਥੋੜੇ ਪਾਉਂਦੇ ਆ ਜੀ ਪਿਆਜ਼। ਕਰ ਤੋਂ ਬਾਅਦ ਆਪਾਂ ਪਾਉਂਦੇ ਆ ਥੋੜੇ ਜਿਹੇ ਟਮਾਟਰ ਸਵਾਦ ਅਨੁਸਾਰ। ਮੈਂ ਕਹੀ ਜਾ ਰਿਹਾ। ਆਪਾਂ ਪਾਵਾਂਗੇ ਥੋੜਾ ਜਿਹਾ ਉੱਪਰ ਨਮਕ। ਮੈਂ ਤਾਂ ਯਾਰ ਸੰਜੀਵ ਕਪੂਰ ਬਣਿਆ ਪਿਆ। ਦੇਖੋ, ਆਪਣੀ ਸਟਫਿੰਗ ਹੋ ਗਈ ਤਿਆਰ ਤੇ ਆਪਾਂ ਹੁਣ ਪਾਉਂਦੇ ਥੋੜਾ ਜਿਹਾ ਨਮਕ ਉੱਤੇ ਸਵਾਦ ਅਨੁਸਾਰ। ਉਸ ਤੋਂ ਬਾਅਦ ਆ ਚੀਜ਼ ਸਲਾਈਸ ਆਪਾਂ ਚੱਕਣੀ ਆ ਤੇ ਥੱਲੇ ਵੀ ਆਪਾਂ ਰੱਖੀਆਂ ਸੀ ਦੋ ਦੋ ਤੇ ਆਪਾਂ ਉੱਪਰ ਵੀ ਰੱਖਣੀਆਂ। ਥੋੜੀ ਜਿਹੀ ਮੈਲਟ ਹੋ ਗਈ, ਮੈਂ ਪਹਿਲਾਂ ਹੀ ਬਾਹਰ ਕੱਢ ਦਿੱਤੀ ਸੀ।
गर्मी करके ना।
ਠੀਕ ਹੈ ਜੀ, ਇੱਕ ਅੱਧੀ ਆਪਾਂ ਫਸਾ ਦੇਣੀ ਆ ਥੱਲੇ। ਹਾਂਜੀ, ਸੋ ਕੰਜਾ ਕਹਿੰਦੀ ਆਪਾਂ ਥੋੜੀ ਜਿਹੀ ਉੱਪਰ ਸੌਸ ਪਾਉਣੀ ਆ ਤਾਂ ਕਿ ਟੇਸਟ ਆਵੇ ਵਧੀਆ। ਆਪਾਂ ਥੋੜੀ ਜਿਹੀ ਉੱਤੇ ਸੌਸ ਵੀ ਪਾ ਦਾਂਗੇ। ਪਹਿਲਾਂ ਆਪਾਂ ਬਣਾ ਕੇ ਦੇਖਦੇ ਹਾਂ ਦੋ ਕਿੱਦਾਂ ਦਾ ਬਣਦਾ ਟੇਸਟ, ਫਿਰ ਆਪਾਂ ਲੂਣ ਮਿਰਚ ਹੋਰ ਚੈੱਕ ਕਰਾਂਗੇ। ਦੇਖੋ ਤੁਸੀਂ, ਆਹ ਹੋ ਗਈ ਆਪਣੀ ਸਟਫਿੰਗ ਤਿਆਰ ਸੈਂਡਵਿਚ ਦੀ। ਤਾਂ ਇਹਦੇ ਉੱਤੇ ਵੀ ਆਪਾਂ ਇੱਕ ਇੱਕ ਬ੍ਰੈਡ ਲਾ ਕੇ ਫਿਰ ਆਪਾਂ ਇਹਨੂੰ ਕਰਦੇ ਰੋਸਟ ਕਿ ਕੀ ਕਹਿੰਦੇ, ਰੋਸਟ ਕਹਿੰਦੇ, ਚਲ ਜੋ ਵੀ ਕਹਿੰਦੇ, ਅਸੀਂ ਕਿਹੜਾ ਪੜ੍ਹੇ ਲਿਖੇ ਆ, ਇਹੀ ਪੜ੍ਹੇ ਲਿਖੇ ਆ। ਹੁਣ ਆਪਾਂ ਆ ਲੈਨੇ ਆ।
सरदार जी तो आप तो इतना लग रहे प्रोफेशनली पूरे कुकिंग करते हो।
ਯਾਰ, ਕੀ ਸਮਝ ਰੱਖਿਆ ਮੈਨੂੰ।
<laughs>
ਹੁਣ ਆਪਾਂ ਲਾਉਂਦੇ ਆ ਸਵਿਚ ਸੈਂਡਵਿਚ ਮੇਕਰ ਦਾ। ਲਓ ਜੀ।
और उसको वो भी कर दीजिए, मुझे खिलारा नहीं पसंद, पीछे से मुझे आना पड़ता है, इधर खिलारा हो गया।
ਉਹ ਰਹਿਣ ਦੇ ਉਹਨੂੰ ਉੱਥੇ ਹੀ, ਬਾਅਦ ਚ ਨਹੀਂ ਲੂਣ ਪਾਉਣਾ, ਰਹਿਣ ਦੇ ਤੂੰ।
हाँ ठीक है,
ਆਪਾਂ ਕਿਹੜੇ ਤੇ ਛੇੜਨਾ, ਪਰੇ ਹੋ ਜਾ ਮੇਰੇ ਕੋਲ। ਮੈਨੂੰ ਵੀ ਨਹੀਂ ਪਸੰਦ ਜਦੋਂ ਕੋਈ ਅੰਦਰ ਆਉਂਦਾ ਮੇਰੇ ਬਣਾਉਣ ਲੱਗੇ।
ठीक है।
ਸੋ ਥੋੜਾ ਜਿਹਾ ਮੇਰੇ ਤੋਂ ਵੀ ਗਲਤ ਹੋ ਜਾਂਦਾ, ਤੁਹਾਨੂੰ ਪਤਾ ਬੰਦਾ ਹੀ ਆ, ਗਲਤੀ ਕਰੂਗਾ। ਆਪਾਂ ਹੁਣ ਅਮੂਲ ਦੀ ਲੈਨੇ ਟਿੱਕੀ ਨਾਲ। ਮੈਨੂੰ ਤਾਂ ਤੂੰ ਯਾਰ ਉਹ ਹੀਰਾ ਪਨੀਰ ਵਾਲਾ ਬਣਾਇਆ ਪਿਆ, ਬੜਾ ਅੰਮ੍ਰਿਤਸਰ ਨਹੀਂ ਬਣਾਉਂਦਾ ਪਨੀਰ। ਹਾਂਜੀ, ਸੋ ਥੋੜਾ ਜਿਹਾ ਆਪਾਂ ਲੈ ਕੇ ਇਹਦੇ ਉੱਤੇ ਉੱਤੇ ਵੀ ਲਾ ਦਿੰਦੇ ਆ
बटर।
ਥੋੜਾ ਜਿਹਾ ਟੇਸਟ ਵਧੀਆ ਆਊਗਾ। ਆਪਾਂ ਇਹਨੂੰ ਕਰ ਦੇਣਾ ਉਲਟਾ, ਠੀਕ ਹੈ। ਹੁਣ ਆਪਾਂ ਇੱਧਰ ਵੀ ਲਾ ਦਾਂਗੇ ਹੁਣ।
मेरे सरदार जी kitchen में काम करते हुए बैक कैमरा में बहुत अच्छा लग रहा है।
ਹੋ ਗਈ। ਪਿੱਛੇ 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 ਹੋ ਜਾਓ।
फाइनली।
ਹੁਣ ਆਪਾਂ ਕਰਦੇ ਹਾਂ ਜੀ ਸਟਾਰਟ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ
ਹੁਣ ਆਪਾਂ ਇਹਨੂੰ ਦੱਬਤਾ ਵਿੱਚ, ਹੁਣ ਆਪਾਂ ਕਰਦੇ ਹਾਂ ਸਵਿਚ ਔਨ। ਹਾਂਜੀ, ਸੋ ਆਪਣੀ ਲਾਈਟ ਗਈ ਆ ਜਗ। ਅੰਟਿਲ ਇੱਥੇ ਗ੍ਰੀਨ ਲਾਈਟ ਨਹੀਂ ਆਉਂਦੀ, ਉਦੋਂ ਤੱਕ ਆਪਾਂ ਕਰਨੀ ਆ ਵੇਟ।
ਉਦੋਂ ਤੱਕ ਆਪਾਂ ਕਰਾਂਗੇ, ਨਾਚेंगे, ਭਾਂਗੜਾ ਕਰਾਂਗੇ।
ਹਾਂਜੀ, ਤੇ ਤੁਸੀਂ ਸਾਡੇ ਵਲੌਗ ਦੇ ਵਿੱਚ ਬਣੇ ਰਹੋ ਤੇ ਨਾਲ ਨਾਲ ਕਮੈਂਟ ਕਰਕੇ ਜਰੂਰ ਦੱਸੋ ਤੁਹਾਨੂੰ ਸਾਡਾ ਵਲੌਗ ਕਿਹੋ ਜਿਹਾ ਲੱਗਦਾ ਪਿਆ ਆ। ਤੇ ਅਗਰ ਹਲੇ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਹੁਣ ਸਬਸਕ੍ਰਾਈਬ ਕਰ ਦਿਓ, ਕਿਉਂਕਿ ਤਨੁਜਾ ਰੀਅਲੀ ਵਾਂਟਸ ਆਰ, ਕੀ ਕਹਿੰਦੇ ਨੇ, ਸਿਲਵਰ ਬਟਨ।
ਸਿਲਵਰ
ਸੋ ਮੈਂ ਸੱਚੀ ਇੰਨਾ ਵਾਅਦਾ ਕਰ ਬੈਠਾ, ਇਹ ਨਾ ਹੋਵੇ ਤੁਸੀਂ ਮੈਨੂੰ ਭਰਾਵਾ ਕਟਾ ਨਾ ਦਈਓ। ਸੋ ਪਲੀਜ਼ ਹੱਥ ਜੋੜ ਕੇ ਬੇਨਤੀ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, 1 ਲੱਖ ਕਰਾ ਦਿਓ। ਹੁਣ ਆਪਣਾ ਤਿਆਰ ਹੁੰਦਾ ਪਿਆ ਵਾ, ਤੁਹਾਨੂੰ ਵੀ ਨਾਲ ਨਾਲ ਦਿਖਾਵਾਂਗੇ ਕਿਹੋ ਜਿਹਾ ਬਣਿਆ।
इतना टाइम ओके खुद वो हो जाएगा ना फिर।
ਹੁਣ ਮੈਂ ਆਪਣੇ ਮੂੰਹੋਂ ਆਪਣੀ ਤਾਰੀਫ ਕਰਦਾ ਚੰਗਾ ਨਹੀਂ ਲੱਗਦਾ ਨਾ, ਇਸ ਲਈ ਇਹ ਦੱਸਣਗੀਆਂ ਨੌ ਸੱਸ ਕਿਹੋ ਜਿਹੇ ਬਣੇ ਆ। ਨਖਰੇ ਤਾਂ ਇਹਨਾਂ ਨੇ 36 ਕਰਨੇ, ਮੈਨੂੰ ਪਤਾ। We are waiting. ਪਹਿਲਾਂ ਤਾਂ ਜਾਂ ਤੂੰ ਤੇ ਮੰਮੀ ਖਾਓਗੇ, ਠੀਕ ਆ? ਫਿਰ ਮੈਂ ਬਾਕੀ ਫਿਰ ਮੈਂ ਆਲ ਚੇਂਜ ਸਮਥਿੰਗ, ਮੈਂ ਆਪਣੀ ਰੈਸਪੀ ਚੇਂਜ ਕਰਾਂਗਾ ਫਿਰ, ਠੀਕ ਆ ਜੀ?
अगर गड़बड़ लगी तो?
ਕਿਉਂਕਿ ਮੈਂ ਕਿਹੜਾ ਢਾਬੇ ਤੇ ਲੱਗਾ ਰਿਹਾ ਪਹਿਲਾਂ, ਮੈਨੂੰ ਇੰਨਾ ਕੀ ਆਉਂਦਾ, ਠੀਕ ਆ? ਸੋ ਤੁਸੀਂ ਦੇਖੋ, ਟਰਾਈ ਕਰੋ, ਤੁਹਾਡੀ ਫੀਡਬੈਕ ਲੈ ਕੇ ਹੀ ਤੈਨੂੰ ਪਤਾ ਅੱਗੇ ਬੰਦੇ ਦਾ ਕੰਮ ਚੱਲਦਾ ਹੁੰਦਾ। ਸੋ ਦੇਖਦੇ ਆ ਹੁਣ ਕੀ ਰਿਜ਼ਲਟ ਨਿਕਲਦਾ।
आज हमने लंच भी नहीं बनाया, मम्मी का भी छुट्टी।
ਪ੍ਰਿਪੇਅਰ ਹੋ ਰਿਹਾ ਸਾਡਾ ਸੈਂਡਵਿਚ। ਸੋ ਫਾਈਨਲੀ ਤੁਸੀਂ ਦੇਖ ਸਕਦੇ ਆ ਗ੍ਰੀਨ ਲਾਈਟ ਹੋ ਗਈ ਹੈ, ਇਹਦਾ ਮਤਲਬ ਤਿਆਰ ਹੋ ਗਿਆ। ਆਪਾਂ ਪਹਿਲਾਂ ਕਰਦੇ ਹਾਂ ਸਵਿਚ ਆਫ, ਹੁਣ ਆਪਾਂ ਖੋਲਦੇ ਹਾਂ। ਲਓ ਜੀ, ਓਏ ਹੋਏ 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 ਹੋਏ, ਤੁਸੀਂ ਵੀ ਦੇਖੋ ਜੀ, ਸੈਂਡਵਿਚ ਬਣਿਆ, ਲਾਈਨਾਂ ਬਣ ਗਈਆਂ। ਆਪਾਂ ਅੱਜ ਨਾ
लगता है कुछ काम आएगा बोलिए।
ਬਣਿਆ ਤੇ ਮੈਂ ਨੈਕਸਟ ਬਣਾਉਣਾ। ਸੌਸ ਲੈ ਲਾ।
मम्मी को सॉस तो मैं मम्मी को बोल दूंगी, पता नहीं
ਹਾਂਜੀ, ਸੋ ਮੈਂ ਹੁਣ ਸਰਵ ਵੀ ਕਰਦਾ ਪਿਆ ਨਾਲ ਨਾਲ। ਤੇ ਸੌਸ ਪਾਉਣੀ ਆ।
हाँ, मम्मी को तो पा दी। चलो, ये बीवी बना दिया।
ਸਭ ਤੋਂ ਪਹਿਲਾਂ ਆਪਾਂ ਦਵਾਂਗੇ ਜੀ ਮਾਤਾ ਸ਼੍ਰੀ ਜੀ ਨੂੰ। ਕੋਲਡ ਡਰਿੰਕ ਵੀ ਦੇ ਦੇ ਮੰਮੀ ਨੂੰ। ਸੋ ਆਹ ਵੇਖੋ ਜੀ, ਮੈਂ ਬਣਾਇਆ ਅੱਜ ਸੈਂਡਵਿਚ ਤੇ ਤੁਹਾਨੂੰ ਆਪਾਂ ਜਲਦੀ ਦੱਸਾਂਗੇ ਕਿਹੋ ਜਿਹਾ ਬਣਿਆ। ਤੇ ਮੈਂ ਤਾਂ ਨਹੀਂ ਦੱਸਣਾ, ਇਹਨਾਂ ਨੇ ਦੱਸਣਾ। ਤੁਹਾਨੂੰ ਪਤਾ ਜਿਹੜਾ ਬੰਦਾ ਇੰਨੀ ਗਰਮੀ 'ਚ ਚੀਜ਼ ਬਣਾਉਣ ਡਿਆ ਨਾ, ਉਹਨੇ ਤਾਂ ਚੁੱਪ ਕਰਕੇ ਖਾ ਲੈਣੀ ਆ, ਕਿਉਂਕਿ ਪਤਾ ਮਿਹਨਤ ਕਰਕੇ ਬਣਾਈ ਆ। ਨਖਰੇ ਉਹਨਾਂ ਨੂੰ ਆਉਂਦੇ ਜਿਹੜੇ ਬਹਿ ਕੇ ਖਾਂਦੇ ਆ, ਮੇਰੇ ਵਰਗੇ। ਅੱਜ ਹੀ ਬਣਾਇਆ ਮੈਂ, ਉੱਦਾਂ ਬਹਿ ਕੇ ਖਾਈਦਾ। ਸੋ ਹੁਣ ਆਪਾਂ ਸਭ ਤੋਂ ਪਹਿਲਾਂ ਦਵਾਂਗੇ ਜੀ ਮੰਮੀ ਨੂੰ। ਤੰਜਾ, ਮੈਂ ਕਿਹਾ ਉਹ ਕੋਲਡ ਡਰਿੰਕ ਪੁੱਛ ਮੰਮੀ ਨੂੰ, ਪੀਣੀ ਥੋੜੀ ਜਿਹੀ ਦੇ ਦੇ।
आई मैं।
ਉਹ ਅੰਟਿਲ ਇਹ ਮੰਮੀ ਨੂੰ ਆਪਾਂ ਦਿੰਨੇ ਆ, ਜਾਨੂੰ ਮੈਂ ਆਪਣਾ ਨੈਕਸਟ ਤਿਆਰ ਕਰਦਾ। ਆਪਾਂ ਰੱਖਦੇ ਆ ਸਾਈਡ ਤੇ ਜਿਹੜਾ ਬਣਿਆ ਹੋਇਆ।
ਸਾਕਸ਼ੀ ਦਾ ਫੋਨ ਆਇਆ। ਅਸੀਂ ਹੁਣ ਨਾ ਫੂਡ ਬਲੌਗ ਸ਼ੁਰੂ ਕਰਨ ਲੱਗੇ। ਅਸੀਂ ਨਹੀਂ ਹੁਣ ਉਹ ਹੈ ਨਹੀਂ, ਬਾਜ਼ਾਰ ਬਜ਼ੂਰ ਵਾਲੇ ਨਹੀਂ ਚੱਲਦੇ ਪਏ ਹੁਣ।
इधर इनके साली, साली इधर बोल दे सबको सत श्री अकाल।
हाय, सत श्री अकाल। तंजा ने भेजा है मेरे को ये कुर्ता, thank you. अब ये नहीं पहन सकती है तो मेरे को ही भेजते हैं, कोई बात नहीं, सेकंड हैंड ही सही, हम पहन लेते हैं हम।
ਅੰਟਿਲ ਤੰਜਾ ਮੰਮੀ ਦਾ ਫੀਡਬੈਕ ਲਾਉਂਦੀ ਹੈ, ਮੈਂ ਨਵਾਂ ਸੈਂਡਵਿਚ ਤੁਹਾਨੂੰ ਜਿਹੜਾ ਨੈਕਸਟ ਤਿਆਰ ਕਰਦਾ।
कौन सी वाली मम्मी का ये है ना?
ਆਹੀ ਆਹੀ ਆ।
तो मैं अब लेके जा रही हूँ साडी मम्मी वास्ते, उनके बेटे ने बनाया है। मम्मी देखिए, हमारी मम्मी जी बैठी है वेट करके। लीजिए मम्मा, मम्मी खाइए फिर बताइए कैसे है ब्रेड। कितना लगा? सरदार जी ने बनाया है।
ਲੂਣ ਮਿਰਚ ਦੱਸ ਦਿਓ ਕਿੱਦਾਂ ਦਾ।
ਕੀ ਕਹਿੰਦੇ?
ਲੂਣ ਮਿਰਚ ਦੇਖ ਲਓ, ਕੋਈ ਘੱਟ ਵੱਧ ਆ ਤੇ ਪਾ ਦਿਓ।
ਨੂਨ ਮਿਰਚ ਕਿੱਦਾਂ ਹੈ ਕਹਿੰਦੇ?
ਠੀਕ ਆ।
ठीक है। हाँ।
ਤੂੰ ਵੀ ਆ ਜਾ ਖਾ ਕੇ।
हमारी मम्मी जी थोड़ा कम ही बोलते बेचारे, ठीक है बोल रहे हैं, उनको खा रहे मम्मी जी। मैं खाऊंगी फिर बताऊंगी अच्छी तरीका से।
ਆ ਜਾ, ਇੱਕ ਪਿਆ ਹੋਇਆ, ਦੇਖ ਲੈ ਖਾ ਕੇ। ਮੰਮੀ ਨੂੰ ਕਿੱਦਾਂ ਲੱਗਾ? ਠੀਕ ਲੱਗਾ?
मम्मी को बहुत अच्छा लगा। हाँ।
ਤੰਜਾ, ਅੱਜ ਪਤਾ ਕਿ ਮੈਨੂੰ ਉਹ ਫਿਲਮ ਯਾਦ ਆਉਂਦੀ ਪਈ ਆ, ਉਹ ਕੈਰੀ ਔਨ ਜੱਟਾ ਨਹੀਂ ਸੀ?
कौन सी वाली?
ਉਹ ਚ kitchen 'ਚ ਕੰਮ ਕਰਦੇ ਕਰਦੇ ਪਤਾ ਕੀ ਕਹਿੰਦਾ ਹੁੰਦਾ, "ਦਲਜੀਤ, ਦਾਲ ਚੁੱਕਦੀ ਆਟਾ ਗੁੰਨਾ ਦੱਸ।"
हाँ हाँ, मुझे देखा था।
ਸੋ ਤੰਜਾ, ਤੂੰ ਖਾ ਕੇ ਦੇਖ ਵੀ ਕਿੱਦਾਂ ਦਾ, ਮੈਨੂੰ ਵੀ ਦੱਸ, ਕੋਈ ਦਿੱਕਤ ਆ।
ओके।
ਕੈਮਰੇ ਮੂਹਰੇ ਖਾ, ਜਿਹੜੇ YouTube family ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਕਿਹੋ ਜਿਹਾ ਬਣਿਆ, ਇਸ ਲਈ ਖਾ ਕੇ ਵਧੀਆ ਤਰ੍ਹਾਂ ਦੱਸ।
टेस्टी।
ਲੂਣ ਮਿਰਚ ਦੱਸ।
इतना अच्छे से फ्लेवर आ रहा है ना सरदार जी, सच्ची बता रही हूँ, मजाक नहीं। अच्छे से फ्लेवर आ रहा है, बड़ा टेस्टी बनी है सच्ची में।
ਨਮਕ ਨਮਕ ਸਭ ਫਿੱਟ ਆ?
थोड़ा ठीक है।
ਤੇ you want again me to put some sauce inside the sandwich? ਹੈਂ?
Sardar ji English. हाँ जी,
My English is little slow, so I will learn ਹੌਲੀ ਹੌਲੀ।
जान के ऐसे कर रहे हैं ये।
ਹਾਂਜੀ, ਮੈਂ ਕਿਹਾ
आईएलटीएस में तो 8 आया था आपका।
-8 ਆਇਆ ਸੀ।
आईएलटीएस में देंगे -8 आया था काट कुट के।
ਮੇਰੀ ਗੱਲ ਸੁਣ ਸੰਜਾ, ਮੇਰੀ ਗੱਲ ਸੁਣ, ਵਿੱਚ ਜਿਹੜੀ ਸੌਸ ਦਾ ਫਲੇਵਰ ਸਹੀ ਆਉਂਦਾ, ਪਾ ਦਾਂ ਉੱਤੇ ਮਾੜੀ ਮਾੜੀ?
अच्छा है, थोड़ा सा वन बाइट।
ਹਾਂਜੀ, ਸੋ ਫਾਈਨਲੀ ਮੈਂ ਵੀ ਆਪਣਾ ਖਾ ਕੇ ਵੇਖਣ ਲੱਗਾ। ਮੈਨੂੰ 100 ਰੁਪਇਆ ਦੇਣਾ ਜੇ ਸਹੀ ਬਣਿਆ ਤੇ।
ओके, अच्छा है, अच्छा है, सच्ची बोल रही हूँ। बोलिए। बड़ा टेस्ट है, एकदम सिंपल से टेस्टी है।
ਵਾਕਈ ਯਾਰ, ਮੈਂ ਬਹੁਤ ਸਵਾਦ ਬਣਾਤਾ।
वही तो, वही।
ਹਾਂਜੀ, ਸੋ ਮੇਰੀ ਘਰ ਵਾਲੀ ਨੇ ਕਰ ਦਿੱਤਾ ਪਾਸ। ਮੈਂ ਤਾਂ ਚਾਹੁੰਦਾ ਨਹੀਂ ਸੀ ਪਾਸ ਕਰੇ, ਕਿਉਂਕਿ ਮੈਨੂੰ ਸਾਲਾ ਰੋਜ਼ ਨਾ ਬਣਾਉਣਾ ਪੈ ਜੇ ਕੁਝ ਨਾ ਕੁਝ। ਉਹ ਤੰਜਾ, ਮੇਰੀ ਗੱਲ ਸੁਣ, ਆਹ ਕਾਹਦਾ ਮਸਾਲਾ ਜਿਹਾ?
बोलिए,
ਆਹ ਕਾਹਦਾ ਕਾਹਦਾ ਮਸਾਲਾ ਆਹ?
ओके, ये वाला लाल मिर्च है, ये वाला मैंने भुना हुआ जीरा और ये सब्जी मसाला।
ਇਹ ਬਸ ਠੀਕ ਆ, ਹੋ ਗਿਆ, ਹੋ ਗਿਆ, ਹਟ ਜਾ।
हो गया, ठीक।
ਆਪਣੀ ਹੁਣ ਨੈਕਸਟ ਵੀ ਸਟਫਿੰਗ ਹੋ ਗਈ ਆ ਤਿਆਰ। ਸੋ ਆਪਾਂ ਹੁਣ ਨੈਕਸਟ ਜਿਹੜਾ ਆਪਣਾ ਸੈਂਡਵਿਚ ਆ ਦੋ, ਉਹ ਵੀ ਰੱਖ ਦਿੱਤੇ ਫਾਈਨਲੀ ਉੱਪਰ। ਮਸ਼ੀਨ ਹੋ ਗਈ ਗਰਮ। ਤਾਂ ਮੇਰੀ ਕੁਕਿੰਗ ਥੋੜੀ ਅਨਪ੍ਰੋਫੈਸ਼ਨਲ ਜਿਹੀ ਆ, ਤੁਸੀਂ ਥੋੜਾ ਐਡਜਸਟ ਕਰਿਓ। ਮੈਂ ਇਦਾਂ ਹੀ ਕੰਮ ਕਰਦਾ ਹੁੰਦਾ ਥੋੜਾ, ਕਿਉਂਕਿ ਮੈਨੂੰ ਆਦਤ ਨਹੀਂ ਹੈਗੀ ਜ਼ਿਆਦਾ kitchen 'ਚ ਕੰਮ ਕਰਨ ਦੀ। ਸੋ ਮੈਂ ਤਾਂ ਕਰਕੇ ਜ਼ਿਆਦਾ ਸ਼ਾਇਦ ਹਾਈਜੀਨ ਵੀ ਨਹੀਂ ਮੇਨਟੇਨ ਕਰ ਪਾ ਰਿਹਾ। ਪੰਜਾ, ਮੈਂ ਕਰ ਰਿਹਾ ਹਾਈਜੀਨ ਮੇਨਟੇਨ।
नहीं, मैनू पता हो रहा।
ਸੋ ਆ ਆਪਣਾ ਹੁਣ ਦੁਬਾਰਾ ਦੂਜਾ ਵੀ ਸ਼ੁਰੂ ਹੋ ਗਿਆ। ਹਾਂਜੀ, ਸੋ ਜਿਹੜਾ ਸੈਕਿੰਡ ਆਪਾਂ ਰੱਖਿਆ ਸੀ ਉਹ ਵੀ ਹੋ ਗਿਆ ਰੈਡੀ, ਕਿਉਂਕਿ ਗ੍ਰੀਨ ਲਾਈਟ ਹੁਣ ਜਗ ਪਈ ਆ। ਸੋ ਹੁਣ ਆਪਾਂ ਖੋਲਦੇ ਹਾਂ ਇਹਨੂੰ। ਲਓ ਜੀ, ਹੁਣ ਆਪਾਂ ਇਹਨੂੰ ਕੱਢਦੇ ਹਾਂ ਵਿੱਚੋਂ ਤੇ ਆਹ ਹੋ ਗਿਆ ਜੀ ਰੈਡੀ ਗਰਮਾ ਗਰਮ ਸੈਂਡਵਿਚ।
मम्मी जी को बहुत पसंद आया, फिर एक और मम्मी जी के लिए।
ਆ ਲਓ, ਆਪਾਂ ਕੈਚਅਪ ਇਸ ਲਈ ਛੋਟਾ ਤਾਂ ਲਿਆਂਦਾ ਕਿਉਂਕਿ ਅਸੀਂ ਕੋਈ ਖਾਂਦਾ ਨਹੀਂ ਹੈਗਾ ਇੱਥੇ ਸੌਸ। ਸਿੱਟ ਦੇ, ਸਿੱਟ ਦੇ ਮੇਰਾ ਐਪਲ। ਹਾਂਜੀ, ਸੋ ਮੈਂ ਗੱਲ ਕਰ ਰਿਹਾ ਸੀ, ਇਹਨੇ ਫੋਨ ਸਿੱਟ ਦੇਣਾ ਸੀ। ਆਪਾਂ ਲਾਇਆ ਅੱਜ ਸਟੈਂਡ ਤੇ ਫੋਨ, ਤੇ ਮੈਂ ਕਿਹਾ ਸੀ ਆਪਾਂ ਛੋਟੀ ਤਾਂ ਲਿਆਂਦੇ ਕਿਉਂਕਿ ਸਾਡੇ ਖਾਂਦਾ ਨਹੀਂ ਕੋਈ, ਅਸੀਂ ਬਹੁਤ ਘੱਟ ਸੌਸ ਖਾਈਦੀ ਆ। ਸਟਫਿੰਗ ਥੋੜੀ ਜ਼ਿਆਦਾ ਪਾ ਦੇਣੀ ਕਿਉਂਕਿ ਆਪਣੇ ਕੋਲ ਬ੍ਰੈਡ ਕਾਫੀ ਬਚੇ ਹੋਏ ਆ। ਕਿੱਦਾਂ, ਸਹੀ ਹੈ ਹੁਣ ਮਸਾਲਾ?
बहुत अच्छा, बहुत अच्छा।
ਹਾਂਜੀ, ਸੋ ਥੋੜੀ ਜੀ ਕਮੀ ਪੇਸ਼ੀ ਸੀਗੀ ਆਪਣੇ ਮਸਾਲੇ ਮਸੂਲੇ ਦੀ, ਸੋ ਉਹ ਵੀ ਆਪਾਂ ਹੁਣ ਕੱਢ ਦਿੱਤੀ ਆ। ਸੋ ਤੰਜਾ ਨੇ ਕਿਹਾ ਸੀ ਥੋੜਾ ਜਿਹਾ ਮਸਾਲਾ ਹੋਰ ਵਧੀਆ ਕਰ ਦਿਓ। ਸੋ ਤੁਸੀਂ ਵੀ ਅਗਰ ਕਿਸੇ ਨੇ ਆਪਣੇ ਵਿਆਹ ਦੇ ਪ੍ਰੋਗਰਾਮ ਤੇ ਮੇਰੀ ਕੈਟਰਿੰਗ ਕਰਾਉਣੀ ਹੈ ਤਾਂ ਮੈਨੂੰ ਦੱਸ ਸਕਦੇ ਹੋ। ਚੀਜ਼ ਗਈ ਸੀ ਆਪਣੀ ਮੁੱਕ, ਆਪਾਂ ਖੋਲਦੇ ਹਾਂ ਨਵਾਂ ਪੈਕਟ। ਇਹ ਆ ਗਿਆ ਆਪਣਾ ਨਮਕ। ਹੁਣ ਆਪਾਂ ਉੱਪਰ ਰੱਖਦੇ ਹਾਂ ਜੀ ਸਟਫਿੰਗ। ਪਹਿਲਾਂ ਆਪਾਂ ਰੱਖਦੇ ਹਾਂ ਕੁਕੰਬਰ ਪਤਲੇ ਪਤਲੇ। ਹੁਣ ਤਾਂ ਲਾਉਂਦੇ ਆ ਜੀ ਉੱਪਰ ਢੱਕਣ।
ਤੇ ਸੋ ਹੁਣ ਇਹ ਤਿਆਰ ਹੋਣ ਲਈ ਹੋ ਗਿਆ ਤਿਆਰ। ਤੰਜਾ ਬੜੇ ਸਵਾਦ ਨਾਲ ਖਾ ਰਹੀ। Let me show you the camera. ਹਾਂਜੀ ਤੰਜਾ ਜੀ, ਕਿੱਦਾਂ ਲੱਗਾ ਤੁਹਾਨੂੰ ਜੀ?
बहुत ज़्यादा टेस्टी। पहली बार सरदार जी के हाथ से कुछ बना के खिलाया इन्होंने और बहुत टेस्टी बनाया। सिंपल सा, मुझे ज़्यादा स्टफिंग मुझे ज़्यादा अच्छा भी नहीं लगता है। बहुत ज़्यादा माइल्ड फ्लेवर, बहुत tasty. Thank you so much Sardar ji.
You are not welcome. ਮੈਂ ਰੋਜ਼ ਨਹੀਂ ਬਣਾ ਸਕਦਾ ਭਰਾਵਾ। ਹਾਂ, ਸਿੱਧੀ ਗੱਲ ਆ, ਉਹ ਨਿਆਣਿਆਂ ਵਾਂਗੂ you are welcome welcome, ਆਪਣੇ ਕੋਲ ਨਹੀਂ ਇਹ ਕੰਮ ਹੁੰਦੇ। ਗਰਮੀ ਅੱਗੇ ਬਹੁਤ ਆ। ਸੋ ਰੈਡੀ ਹੋਣ ਲੱਗੇ ਆਪਣੇ ਸਾਰੇ। ਸੋ ਹੁਣ ਆ ਫਾਈਨਲ ਬਚੇ ਨੇ ਤੇ ਇਹ ਵੀ ਮੈਂ ਹੁਣ ਆਪਾਂ ਤਿਆਰ ਕਰ ਦੇਣਾ। ਆਪਾਂ ਜਿੰਨੀ ਸਟਫਿੰਗ ਬਚੀ ਆ ਮੋਸਟਲੀ ਸਾਰੀ ਪਾ ਦੇਣੀ। ਸੋ ਆਪਣਾ ਉਦੋਂ ਤੱਕ ਇਹਦੇ ਵਿੱਚ ਓਏ ਹੋਏ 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 ਹੋਏ, ਗਰਮ ਆ, ਸੜ ਗਿਆ ਹੱਥ। ਚਲੋ ਕੋਈ ਨਾ, ਹੁੰਦਾ ਮਾੜਾ ਮੋਟਾ।
खिलारा देख के मुझे आई चक्कर।
ਆ ਦੇਖੋ, ਮਾੜਾ ਜਿਹਾ ਲੱਗਾ, ਹੱਥ ਵੀ ਸੁੱਜ ਗਿਆ।
हमारे रोज ही सड़ जाता। किधर लगा?
ਲੱਗ ਇੱਥੇ ਇੱਥੇ ਇੱਥੇ।
सरदार जी को लगी चोट। लीजिए, इतना करो, इतना करो।
ਤੁਹਾਨੂੰ ਮੈਂ ਲਾਉਣਾ ਬਰਫ, ਮੇਰੇ ਜ਼ਿਆਦਾ ਲੱਗ ਗਿਆ ਬਾਹਰਲੇ ਪਾਸੇ, ਮੈਨੂੰ ਨਹੀਂ ਪਤਾ ਸੀ ਇੰਨੀ ਹੀਟ।
इसको दबा दो।
ਧਿਆਨ ਨਾਲ ਹੈ, ਧਿਆਨ ਨਾਲ। ਹਾਂ, ਆਲੇ ਦੁਆਲੇ ਹੱਥ ਨਾਲ ਹੀਟ ਬਹੁਤ ਆ।
ਹੁਣ मेरा टाइम आ गया सामान चखने का। ज़्यादा लग गई।
ਮੇਰੇ ਹੋਰ ਕੰਮ।
एक ही दिन बोला था कुछ करने के लिए, ऐसे हो गया इधर।
ਉਹ ਮੇਰੇ ਸੈਂਡਵਿਚ ਮੈਂ ਹੱਥ ਧੋ ਲਿਆ ਤੇ
हाँ। सरदार जी के काम खत्म, अब मेरे काम शुरू।
ਸਵਾਦ ਆ ਲੱਗਾ ਬਸ।
और पीछे से मुझे डांट पड़ रहा है, बर्तन मत धो बोल के मम्मी डांटती है मुझे अभी, क्योंकि मेरी सिचुएशन करके काम करने नहीं देते, डांट पड़ रहा है मुझे पीछे से। जी ये ऑफ ओ हो गया होगा ना, ऑफ हो गया।
ਓਹੋ, ਮੈਂ ਨੱਪਿਆ ਨਹੀਂ ਸੀ।
ओके।
ਮੇਰੇ ਵਾਰੀ ਦੇਖੋ, ਸੌਸ ਹੀ ਮੁੱਕ ਗਈ, ਪਾੜ ਪਾੜ ਕੇ ਕੱਢਦੇ ਪਏ ਆ। ਬਸ ਬਹੁਤ ਆ। ਇਹਨੇ ਸੱਚ ਹੀ ਕਿਹਾ, ਬਹੁਤਿਆਂ ਘਰਾਂ ਦਾ ਪ੍ਰਾਹੁਣਾ ਨਾ ਭੁੱਖਾ ਹੀ ਰਹਿ ਜਾਂਦਾ। ਚਲੋ ਕੋਈ ਨਾ, ਸਿੱਟ ਦੇ।
सही हो गया। अरे सरदार जी लीजिए को, और जुगाड़ भी मिल गया दो। कैसे लगा आपको?
ਮੈਨੂੰ ਵੀ ਸਵਾਦ ਲੱਗਾ। ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕਾ, ਜਦੋਂ ਆਪ ਬੰਦਾ ਕੋਈ ਬਣਾਵੇ ਨਾ ਗਰਮੀ 'ਚ, ਉਹਨੂੰ ਸਵਾਦ ਹੀ ਲੱਗਦਾ।
अच्छा है। सरदार जी ने बड़े अच्छे से सैंडविच बना के हमको खिलाया, मम्मी और मुझे, और बहुत स्वाद लगा। पहली बार बनाया, बहुत टेस्टी, माइल्ड फ्लेवर, और बेचारे मेरे सरदार जी के हाथ भी जल गए। वैसे तो कोई बड़ी बात है नहीं, मम्मी का हाथ जलता रहता है जब रोटी बनाते हैं। मैं तो रोटी नहीं बनाती हूँ क्योंकि मुझे अभी भी टाइम है, मैंने सीखा ही नहीं, सच्ची बोल रही हूँ, मैं नहीं बनाती हूँ रोटी, मुझे अभी सीखना है, बाकी बाद में सीखूंगी। जिंदगी भर रोटी बनाने कोई ना, ਆਰਾਮ ਨਾਲ सीखूंगी, है ना सरदार जी? ਆਰਾਮ ਨਾਲ सीखूं।
ਫਿਰ ਅਸੀਂ ਬੰਦ ਕਰ ਦਈਏ ਰੋਟੀ ਖਾਣੀ?
<laughs> कहते रोटी खाने नहीं नहीं, मम्मी बना रहे तो मैंने तो अभी सीखा नहीं है, ਆਰਾਮ ਨਾਲ सीखूंगी।
ਹਾਂਜੀ, ਸੋ ਫਾਈਨਲੀ ਮੈਂ ਵੀ ਖਾ ਲਿਆ ਤੇ ਮੈਨੂੰ ਵੀ ਸਵਾਦ ਲੱਗਾ ਵੈਸੇ। ਸੋ ਹਾਂਜੀ, ਸੋ ਕਮੈਂਟ ਕਰਕੇ ਤੁਸੀਂ ਮੈਨੂੰ ਦੱਸਿਓ ਕਿ ਤੁਹਾਨੂੰ ਮੇਰੀ ਕੁਕਿੰਗ ਅੱਜ ਕਿਹੋ ਜਿਹੀ ਲੱਗੀ। ਤੇ ਇਹਨਾਂ ਨੂੰ ਤਾਂ ਬਹੁਤ ਸਵਾਦ ਲੱਗੀ, ਮੈਂ ਵੀ ਖਾਧਾ, ਮੈਨੂੰ ਵਧੀਆ ਲੱਗਾ। ਸੋ ਤੁਸੀਂ ਵੀ ਨਾਲ ਨਾਲ ਦੱਸਿਓ, ਅਗਰ ਕੋਈ ਕਮੀ ਪੇਸ਼ੀ ਹੋਈ ਤਾਂ ਅਸੀਂ ਅਗਾਂਹ ਤੋਂ ਇੰਪਰੂਵ ਕਰਾਂਗੇ, ਤੁਸੀਂ ਕਮੈਂਟ ਤੇ ਸਾਨੂੰ ਦੱਸ ਸਕਦੇ ਹੋ।
और पिछले वाले बर्थडे वाले व्लॉग में आप लोग ने बहुत ज़्यादा हमें विशेस भेजा और हमारे गुड न्यूज़ के लिए भी बहुत ज़्यादा विशेस भेजा।
ਹਾਂਜੀ, thank you ਜੀ ਸਾਰਿਆਂ ਦਾ ਬਹੁਤ ਬਹੁਤ।
Thank you so much. उस व्लॉग को, हाँ जी, उस व्लॉग को आप लोग ने ढेर सारे प्यार दिया।
ਹਾਂਜੀ,
एंड उसमें ना बहुत एक कमेंट आया था जिसमें आप लोग ने पूछा था बेडशीट कहाँ से लिया, बेडशीट कहाँ से लिया बोल के। वो ना जब मेरा शादी था तभी मुझे शिलोंग से गिफ्ट में आया था और वो हैंडमेड है। तो आज का हमारे एक नया सा कुकिंग वाला ब्लॉग आप सबको कैसे लगा कमेंट करके ज़रूर बताना। और जो भी ऊपर नीचे वीडियो ये हुआ वो हुआ, इनके हाथ जल गया, <laughs> पर मैंने बहुत एंजॉय किया। इन्होंने kitchen में अच्छे से मेरे को खिलाया, मम्मी जी को खिलाया, तो हमने भी अच्छे से एंजॉय किया। आज पहली बार सरदार जी में kitchen में अच्छे से इतने गर्मी में बना के सबको खिलाया।
ਹੁਣ ਅਸੀਂ ਕਰਦੇ ਹਾਂ ਇੱਥੇ ਵਲੌਗ the and. ਤੇ ਮੇਰੀ ਸਬਸਕ੍ਰਾਈਬ ਵਾਲੀ ਜਿਹੜੀ ਗੱਲ ਆ ਉਹਨੂੰ ਪਲੀਜ਼ ਭੁੱਲਿਓ ਨਾ। ਤੇ ਸਾਨੂੰ ਇੱਕ ਵਾਰੀ ਸਿਲਵਰ ਬਟਨ ਜ਼ਰੂਰ ਚਾਹੀਦਾ ਵਾ, ਸਾਡਾ ਦੋਵਾਂ ਦਾ ਡ੍ਰੀਮ ਆ ਉਹ ਕਿ ਸਾਡੇ ਵੀ ਵਾਲ ਦੇ ਉੱਤੇ ਸਿਲਵਰ ਬਟਨ ਲੱਗਾ ਹੋਣਾ ਚਾਹੀਦਾ। ਤੇ ਤੁਸੀਂ ਵੱਧ ਤੋਂ ਵੱਧ ਸਾਡੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਤੁਸੀਂ ਜਿੱਦਾਂ ਪਹਿਲਾਂ ਪਿਆਰ ਦਿੰਦੇ ਹੋ ਉਵੇਂ ਹੀ ਪਿਆਰ ਦਿਆ ਕਰੋ।
ਤੁਸੀਂ ਸਾਡੇ ਚੈਨਲ Punjabi Sikkim Couple को ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ
ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੋਪ ਤੁਸੀਂ ਸਾਰਿਆਂ ਨੇ ਬਹੁਤ ਇੰਜੋਏ ਕੀਤਾ ਹੋਵੇਗਾ ਸਾਡਾ ਵਲੌਗ। ਸੋ ਹੁਣ ਤੁਹਾਨੂੰ ਮਿਲਦੇ ਹਾਂ ਕਿਸੇ ਅਗਲੇ ਵਲੌਗ ਦੇ ਵਿੱਚ, ਤਦ ਤੱਕ ਸਾਡੇ ਦੋਵਾਂ ਵੱਲੋਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।